ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਡੌਗ ਸ਼ੋਅ ਹੋਇਆ ਹੈ?
ਮੇਰਾ ਨਾਮ ਬਰਿੰਦਰ ਸਿੰਘ ਜੌਲੀ ਹੈ ਜੀ ਤੇ ਇਹ ਮੇਰੇ ਅ, ਮੈਂ ਇਸ ਕਲੱਬ ਦਾ ਪ੍ਰੈਜ਼ੀਡੈਂਟ ਹੈ ਜੀ, ਬਠਿੰਡਾ ਕਨਾਈਨ ਕਲੱਬ ਤੋਂ ਹਾਂ ਤੇ ਅਸੀਂ ਸ਼ੋਅ ਆਰਗੇਨਾਈਜ਼ ਕਰ ਰਹੇ ਹਾਂ। ਇਹ ਸਾਡਾ ਫੋਰਥ ਡੌਗ ਸ਼ੋਅ ਹੈ ਤੇ ਤਕਰੀਬਨ ਹਰ ਸਾਲ ਹੀ ਸਾਡਾ ਅੱਛਾ ਸਕਸੈਸਫੁਲ ਸ਼ੋਅ ਜਾਂਦਾ।
ਕਿੱਥੋਂ ਕਿੱਥੋਂ ਉੱਥੇ ਆਉਂਦੇ ਨੇ ਡੌਗ ਲੈ ਕੇ ਜੀ?
ਦੇਖੋ, ਆਲ ਓਵਰ ਇੰਡੀਆ ਤੋਂ ਹੀ ਆਉਂਦੇ ਜੇ, ਬਟ ਮੇਨਲੀ ਆਪਣੇ ਜਿਵੇਂ ਹੁਣ ਨੀਅਰ ਬਾਏ ਪੈ ਜਾਂਦਾ ਥੋੜਾ ਹਰਿਆਣਾ, ਰਾਜਸਥਾਨ, ਹਿਮਾਚਲ, ਉਹ ਦਿੱਲੀ ਤੋਂ ਦਿੱਲੀ ਤੱਕ ਆਪਣੇ ਡੌਗਸ ਆਉਂਦੇ ਆ।
ਕਿਹੜੇ ਕਿਹੜੇ ਡੌਗ ਜਿਹੜੇ ਜ਼ਿਆਦਾਤਰ ਇੱਥੇ ਆਉਂਦੇ ਨੇ ਜੀ?
ਇੱਕ ਤਾਂ ਦੇਖੋ, ਜਰਮਨ ਸ਼ੈਫਰਡ ਦਾ ਜ਼ਿਆਦਾ ਆਉਣੀ ਹੈ because German shepherd the speciality ਹੈ, ਠੀਕ ਹੈ ਜੀ, ਉਹਨਾਂ ਦਾ ਰਿੰਗ ਹੀ ਅਲੱਗ ਹੈ। ਬਾਕੀ ਰੌਟਵਾਈਲਰਸ, ਹਸਕੀਜ਼, ਡੋਬਰਮੈਨਸ, ਕਾਫੀ ਬਰੀਡਸ ਆਏ ਨੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੇ ਵੱਲ ਜਾ ਰਹੀ ਹੈ, ਕਿ ਇਸ ਇਸ ਤਰ੍ਹਾਂ ਦੇ ਜਿਹੜੇ ਹੈ ਵੀ ਆ ਕੇ ਡੌਗ ਦੇ ਵਿੱਚ ਉਹ ਉਸ ਪਾਸੋਂ ਹੋਰ ਪਾਸੇ ਆ ਸਕਦੇ ਨੇ?
ਬਿਲਕੁਲ ਜੀ, ਡੌਗ ਡੌਗ ਇੱਕ ਬਹੁਤ ਵਧੀਆ ਜ਼ਰੀਆ ਹੈ ਉਹਨਾਂ ਨੂੰ ਨਸ਼ੇ ਵਿੱਚੋਂ ਵੀ ਕੱਢਣ ਦਾ, ਠੀਕ ਹੈ। ਉਹ ਐ ਲਾ ਲਓ ਵੀ ਨਸ਼ੇ ਵਿੱਚ ਐਕਚੁਅਲੀ ਕਿਉਂ ਜਾਂਦੇ ਆ? ਵਿਹਲੇ ਹੋਣ ਕਰਕੇ। ਉਹ ਇੱਧਰ ਬਿਜ਼ੀ ਹੋ ਜਾਂਦੇ ਆ, ਸਪੈਸ਼ਲੀ ਜੇ ਉਹਨਾਂ ਨੂੰ ਡੌਗ ਸ਼ੋਅ ਕਰਨ ਦਾ ਇੰਟਰਸਟ ਹੋ ਜੇ ਤਾਂ ਨੈਚ ਉਹ ਉੱਧਰ ਫਿਰ ਆਪਣਾ ਟਾਈਮ ਜਿਹੜਾ ਕੰਜ਼ਿਊਮ, ਫ੍ਰੀ ਟਾਈਮ ਉੱਧਰ ਹੀ ਕੰਜ਼ਿਊਮ ਕਰ।
ਕੀ ਕਹਿਣਾ ਚਾਹੁੰਦੇ ਹੋ ਸਰ, ਸਾਡੇ ਅੱਜ ਕੱਲ੍ਹ ਦੀ ਜਿਹੜੀ ਹੈਗੀ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਦੇ ਸ਼ੁਰੂ ਕਰਦਾ ਜਾਂ ਉਹ ਇਸ ਨੂੰ ਆਪਣੇ ਵੀ
ਦੇਖੋ, ਉਹ ਉਹਨਾਂ ਦਾ ਆਪਣਾ ਇੰਟਰਸਟ ਹੈ ਜੀ।
ਰੁਜ਼ਗਾਰ ਵੀ ਬਣਾ ਸਕਦੇ?
ਹਾਂ, ਬਿਲਕੁਲ ਰੋਜ਼ਗਾਰ ਬਣਾ ਸਕਦੇ ਆ ਉਹ ਉਹ ਆਪਣੇ ਅ, ਆਪਣੇ ਅਕੋਰਡਿੰਗ ਦੇਖ ਕੇ ਵੀ ਜਿਹੜੀ ਉਹਨਾਂ ਨੂੰ ਬਰੀਡ ਪਸੰਦ ਹੈ ਜਾਂ ਉਹਨਾਂ ਦੇ ਘਰ ਦੇ ਅਕੋਰਡਿੰਗ ਅਕੋਮੋਡੇਸ਼ਨ ਕਿੰਨੀ ਆ ਉਹਨਾਂ ਕੋਲ, ਠੀਕ ਹੈ। ਘਰ ਅੱਛੇ, ਸਪੇਸ ਅੱਛੀ ਹੈ ਤਾਂ ਵੱਡੀ ਬਰੀਡ ਰੱਖਣ, ਛੋਟੀ ਹੈ ਤਾਂ ਟੋਏ ਬਰੀਡ ਵਿੱਚ ਜਾ ਸਕਦੇ ਆ ਤੇ ਬਟ ਉਹ ਵਧੀਆ ਅੱਛਾ ਇਹਨਾਂ ਬਿਜ਼ਨਸ ਚਲਾ ਸਕਦੇ।
ਕਿੰਨੇ ਕੁ ਡੌਗ ਨੇ ਜਿਹੜੇ ਅੱਜ ਇੱਥੇ ਆਉਂਦੇ ਤੁਹਾਨੂੰ?
ਨੀਅਰ ਅਬਾਊਟ ਤਿੰਨ ਸੌ ਟੂ ਚਾਰ ਸੌ ਜੀ, ਤਿੰਨ ਸੌ ਟੂ ਚਾਰ ਸੌ ਡੌਗਸ ਅਸੀਂ ਉਮੀਦ ਕਰ ਰਹੇ ਹਾਂ ਵੀ ਆਉਣਗੇ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਕਮਲਪ੍ਰੀਤ ਸਿੰਘ ਹੈ ਜੀ, ਮੈਂ ਕਲੱਬ ਦਾ ਸੈਕਟਰੀ ਹਾਂ ਜੀ।
ਕਿਹੜਾ ਕਲੱਬ ਹੈ ਜੀ?
ਇਹ ਬਠਿੰਡਾ ਕਨਾਈਨ ਕਲੱਬ ਹੈ ਜੀ।
ਕੀ ਕਹਿਣਾ ਚਾਹੁੰਦਾ ਜੀ, ਡੌਗ ਸ਼ੋਅ ਲਗਾਇਆ ਗਿਆ?
ਇਹ ਡੌਗ ਸ਼ੋ ਲਗਾਇਆ ਜੀ ਆਪਾਂ। ਇਹ ਪਹਿਲਾਂ ਤਾਂ ਅਸੀਂ ਇਹ ਜਿ- ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਨਸ਼ਾ ਬਹੁਤ ਜ਼ਿਆਦਾ, ਤਾਂ ਅਸੀਂ ਇਨਕਰੇਜ ਕਰਨ ਲਈ ਵੀ ਨਸ਼ੇ ਤੋਂ ਨੌਜਵਾਨ ਪੀੜ੍ਹੀ ਦੂਰ ਜਾਵੇ, ਇਹ ਸ਼ੌਂਕ ਕਰੇ, ਤਾਂ ਕਰਕੇ ਅਸੀਂ ਇਹ ਉਪਰਾਲਾ ਕੀਤਾ ਤੇ ਅਸੀਂ ਇਹ ਉਪਰਾਲੇ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਹਰ ਸਾਲ ਹੀ, ਵੈਸੇ ਤਾਂ ਹਰ ਸਾਲ ਹੀ ਕਰਾਉਣੇ ਆ, ਅੱਗੇ ਵੀ ਕਰਾਵਾਂਗੇ। ਸਾਨੂੰ ਫੀਡਬੈਕ ਵਧੀਆ ਮਿਲ ਰਿਹਾ ਕਿਉਂਕਿ ਨਵੇਂ ਬ- ਬੱਚੇ ਵੀ ਆ ਰਹੇ, ਨਵ ਨੌਜਵਾਨ ਪੀੜ੍ਹੀ ਵੀ ਇਹਦੇ ਵਿੱਚ ਆ ਰਹੀ ਹੈ, ਤਾਂ ਇਹਦੇ ਨਾਲ ਬਿਜ਼ਨਸ ਵੀ ਨਾਲ ਆਪਣਾ ਕਾਰੋਬਾਰ ਵੀ ਹੈਗਾ ਤੇ ਸ਼ੌਂਕ ਦਾ ਸ਼ੌਂਕ ਹੈ।
ਨਸ਼ੇ ਤੋਂ ਕਿਵੇਂ ਦੂਰ ਰਹਿ ਸਕਦੇ ਆ?
ਨਸ਼ੇ ਤੋਂ ਬਈ ਜੀ ਇਦਾਂ ਹੈਗਾ, ਨਸ਼ੇ ਤੋਂ ਜਦੋਂ ਕੋਈ ਵੀ ਬੰਦਾ ਸ਼ੌਂਕ ਕਰੂਗਾ ਤਾਂ ਉਹਦੇ ਕੋਲੇ ਵਿਹਲਾ ਟਾਈਮ ਹੀ ਨਹੀਂ ਹੋਊਗਾ, ਕਿਉਂਕਿ ਸ਼ੋਅ ਲਈ ਤਿਆਰ ਕਰਨਾ ਡੌਗ, ਉਹਦੇ ਲਈ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਪੈਂਦੀ ਹੈ। ਤੇ ਉਹ ਉਧਰ ਜਿਹੜਾ ਇਹਦਾ ਵਿਹਲਾ ਸਮਾਂ, ਉਹ ਉਧਰ ਆਪਦਾ ਵਿਹਲਾ ਸਮਾਂ ਉਧਰ ਲਾ ਦੂਗਾ।
ਕਿੰਨੇ ਕੁ ਨੌਜਵਾਨ ਜਿਹੜੇ ਇਸ ਨੂੰ ਵੀ ਵੀ ਇਸ ਤਰ੍ਹਾਂ ਵੀ ਹੈਗਾ ਵੀ ਨਸ਼ੇ ਤੋਂ ਵੀ ਹੋਰ ਤੋਂ ਦੂਰ?
ਬਹੁਤ ਹੈ ਜੀ, ਉਹ ਸਾਰੇ ਅ, ਮਤਲਬ ਜਿਹੜੇ ਇੱਥੇ ਨੌਜਵਾਨ ਵੀ ਆਏ ਜਾਂ ਹੋਰ ਵੀ ਕੋਈ ਆਉਂਦੇ, ਕੋਈ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ।
ਤੁਸੀਂ ਆਏ?
ਅਸੀਂ ਮੋਗਾ ਸ਼ਹਿਰ ਤੋਂ ਆਏ ਜੀ। ਆਪਣੇ ਕੈਨਲ ਦਾ ਨਾਮ ਹੈਗਾ ਹੈਵਨ ਪੌਮ ਮੋਗਾ ਤੋਂ ਆਏ।
ਜੇ ਤੁਹਾਡੇ ਜੇ ਤੁਹਾਡੇ ਨਾਲ ਤੁਹਾਡੇ ਕੋਲ ਆਉਣਾ ਹੋਵੇ ਤਾਂ ਤੁਹਾਡੇ ਨਾਲ ਕਿਸ ਤਰ੍ਹਾਂ ਕੰਟੈਕਟ?
ਭਾਜੀ, ਮੈਂ ਆਪਣਾ ਮੋਬਾਈਲ ਨੰਬਰ ਹੈਗਾ seven triple eight five seven four seven five six। ਆਪਣਾ ਨੰਬਰ ਬੋਲੋ ਮੈਨੂੰ।
Double nine double eight double zero five zero zero.
Sir, ਕੀ ਨਾਮ ਹੈ ਤੁਹਾਡਾ?
ਸਰ, ਭੁਪਿੰਦਰ ਸਿੰਘ ਰਾਜਾ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ ਸਰ।
ਇੱਥੇ ਕਿਵੇਂ ਆਏ?
ਸਰ, ਡੌਗ ਸ਼ੋਅ ਤੇ ਇੰਜੋਏ ਕਰਨ ਆਏ, ਨਾਲੇ ਡੌਗ ਨੂੰ ਘੁਮਾਉਣ ਆਏ।
ਕਿਹੜੀ ਡੌਗ ਹੈ ਤੁਹਾਡੀ ਇਹ?
ਸਰ, ਇਹ ਮਨੀਚਰ ਪਿੰਚਰ ਆ। ਇਹ ਵਰਲਡ ਦਾ ਸਾਰਿਆਂ ਤੋਂ ਛੋਟਾ ਡੌਗ ਹੈ ਜੀ। ਗਲੈਰੀਆਂ ਤੇ ਚੂਹੇ ਮਾਰਨ ਵਾਸਤੇ ਬਣਿਆ ਸੀਗਾ ਜੀ ਇਹ। ਇਟਾਲੀਅਨ ਗਰੇ ਹਾਊਂਡ, ਡੈਸ਼ ਹਾਊਂਡ ਤੇ ਅ, ਆਪਣਾ ਡੋਬਰਮੈਨ ਤੋਂ ਤਿੰਨ ਤਿੰਨਾਂ ਦਾ ਮਿਕਸ ਕਰਕੇ ਬਣਿਆ ਸੀਗਾ ਜੀ ਇਹ। ਇਹ ਐਕਟਿਵ ਬਹੁਤ ਜ਼ਿਆਦਾ ਜੀ, ਗਲੈਰੀ ਨੂੰ ਮਾਰ ਦਿੰਦਾ, ਚੂਹਿਆਂ ਨੂੰ ਮਾਰ ਦਿੰਦਾ ਜੀ। ਇਹ ਸ਼ਿਕਾਰ ਵਾਸਤੇ ਬਣਿਆ ਸੀਗਾ। ਫਸਲਾਂ ਖਰਾਬ ਕਰਦੀਆਂ ਸੀ ਗਲੈਰੀਆਂ, ਉਹਨਾਂ ਵਾਸਤੇ ਬਣਿਆ ਸੀ ਡੌਗ ਜੀ।
ਹੁਣ ਫਿਰ ਆਪਣੇ ਹੈਗੇ ਆਮ?
ਇਹ ਆਪਣੇ ਕੋਲੇ, ਹਾਂਜੀ। ਇਹ ਪੰਜਾਬ 'ਚ ਸਾਰਿਆਂ ਤੋਂ ਪਹਿਲਾਂ ਮੈਂ ਹੀ ਲੈ ਕੇ ਆਇਆ ਜੀ। ਮੇਰਾ ਜਰਮਨ ਤੋਂ ਹੀ ਡੌਗ ਇੰਪੋਰਟ ਆਇਆ ਸੀਗਾ, ਉਸ ਤੋਂ ਬਾਅਦ ਮੈਂ ਫੀਮੇਲ ਮੰਗਾਈ ਸੀ। ਹੁਣ ਸਾਰੀ ਪੈਡੀਗਰੀ ਇਹਨਾਂ ਦੀ ਮੇਰੇ ਕੋਲ ਹੀ ਹੈ।
ਖਾਣ ਪੀਣ ਦਾ ਕਿਵੇਂ ਕੀ ਦੇਖ?
ਬਹੁਤ ਘੱਟ ਖਾਂਦਾ ਜੀ। ਪੰਜਾਹ ਗ੍ਰਾਮ ਸਵੇਰੇ ਡਾਈਟ ਹੈ ਇਹਦੀ, ਪੰਜਾਹ ਗ੍ਰਾਮ ਸ਼ਾਮ ਨੂੰ। ਐਕਟਿਵ ਬਹੁਤ ਆ, ਡੇਅਰਿੰਗ ਬਹੁਤ ਆ ਜੀ ਇਹਦੇ 'ਚ। ਬਾਕੀ ਰਫ ਐਂਡ ਟਫ ਡੌਗ ਆ। ਕਿੰਗ ਆਫ ਟੋਏ ਕਹਿੰਦੇ ਆ ਜੀ ਇਹਨੂੰ। ਜਿੰਨੇ ਵੀ K C I ਦੇ ਵਿੱਚ ਡੌਗ ਆਉਂਦੇ ਆ, ਇਹ ਟੋਏ ਬਰੀਡ ਦਾ ਸਾਰਿਆਂ ਦਾ ਕਿੰਗ ਆ ਜੀ।
ਕਿੰਨੀ ਉਮਰ ਹੈਗੀ ਜੀ?
ਇਹ ਦੋ ਸਾਲ ਦਾ ਜੀ। ਜੀ।
ਸੰਪਰਕ ਤੁਹਾਡੇ ਨਾਲ ਹੋ ਬੰਦਾ ਕਿਵੇਂ ਕਰੂ?
ਜੀ, ਨੰਬਰ ਹੈਗਾ ਜੀ ਮੇਰਾ ਛਿਆਨਵੇਂ ਛਿਆਲੀ ਜ਼ੀਰੋ ਜ਼ੀਰੋ ਨੌਂ ਦੋ ਚਾਰ, WhatsApp number ਹੈ ਜੀ ਮੇਰਾ।
ਇਹ ਕਿਹੜੇ ਕੰਨ ਕੀ ਕਿਤੇ ਹੋਏ ਜੀ?
ਇਹ ਕ੍ਰੌਪ ਕਰਵਾਏ ਹੋਏ ਆ ਜੀ ਅਸੀਂ। ਵੈਸੇ ਤਾਂ ਕੰਨ ਇਹਦੇ ਨਾਰਮਲ ਖੜੇ ਹੁੰਦੇ ਆ, ਪਰ ਇਹਦੇ ਸ਼ੋਅ ਦੇ ਵਿੱਚ ਥੋੜਾ ਜਿਹਾ ਲੁੱਕ ਵਧੀਆ ਆ ਜਾਂਦੀ ਹੈ ਜੀ ਕ੍ਰੌਪਿੰਗ ਕਰਵਾ ਕੇ।
ਜੀ ਜੀ
ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਮਲੇਰਕੋਟਲਾ ਜੀ, ਪੰਜਾਬ।
ਇਹ ਜਿਹੜੀ ਤੁਹਾਡੀ ਨਸਲ ਹੈ, ਕੀ ਨਸਲ ਹੈ ਤੇ?
ਇਹ ਚੌ ਚੌ ਬਰੀਡ ਦਾ ਜੀ।
ਇਹ ਜੇ ਅੱਜ ਜੇ ਇਹ ਅੱਜ ਦੇ ਮੇਲੇ ਲੈ ਕੇ, ਇਸ ਤੋਂ ਪਹਿਲੇ ਵੀ ਇਹਨੇ ਕੋਈ ਨਾਮ ਜਿੱਤੇ?
ਹਾਂਜੀ, ਇਹਨੇ ਪਹਿਲਾਂ ਤਿੰਨ ਚਾਰ ਸੌ ਜਿੱਤੇ ਆ ਜੀ।
ਕਿਹੜੀ ਜਗ੍ਹਾ ਦੀ ਇਹ ਬਰੀਡ ਦੀ?
ਇਹ ਰਸੀਆ ਤੋਂ ਆ ਜੀ।
ਕਿੰਨੇ ਕੁ ਲੋਕ ਇਸ ਨੂੰ ਆਪਣਾ ਵੀ ਆਪਣਾ ਦੇਖਣਾ ਪਸੰਦ ਕਰਦੇ ਜੀ ਕਿ ਲੋਕ ਚਾਹੁੰਦੇ ਨੇ ਵੀ ਲੈ ਕੇ ਜਾਣਾ?
ਦੇਖਣਾ ਅਲੱਗ-ਅਲੱਗ ਆ ਜੀ, ਕਿਸੇ ਦੀ ਕੋਈ ਪਸੰਦ ਆ, ਕਿਸੇ ਦੀ ਕੋਈ ਪਸੰਦ ਆ, ਲੇਕਿਨ ਸਾਡੇ ਕੋਲੇ ਵਧੀਆ ਪਸੰ- ਉਹ ਕਰਦੇ ਆ ਤੇ ਇਹਨੂੰ ਲਾਈਕ ਕਰਦੇ ਆ ਲੋਕ।
ਦੇਖ ਰੇਖ ਕਿਵੇਂ ਕਰਦੇ ਫਿਰ ਇਹਨਾਂ ਦਾ, ਕੀ ਦੇਖਦੇ ਇਹਨਾਂ ਨੂੰ?
ਬਸ ਨਾਰਮਲੀ ਆ ਜੀ, ਆਮ ਹੀ ਜਿਵੇਂ ਘਰੇ ਖਾਣਾ ਹੁੰਦਾ, ਦਹੀਂ ਦੂਹੀਂ ਹੋ ਗਿਆ, ਐਗ ਵਗੈਰਾ ਹੋ ਗਏ, ਬਸ ਇਦਾਂ ਹੀ। ਬਾਕੀ ਤਾਂ ਵਾਲਾਂ ਵੂਲਾਂ ਦੀ ਕੇਅਰ ਥੋੜੀ ਜ਼ਿਆਦਾ ਕਰਨੀ ਪੈਂਦੀ ਹੈ।
ਕਿੰਨੀ ਦੇਰ ਤੋਂ ਰੱਖੇ ਹੋਏ ਫਿਰ?
ਇਹ ਆਪਣੇ ਕੋਲੇ ਹੋ ਗਿਆ ਜੀ ਇਹਨਾਂ ਨੂੰ ਸਾਲ ਡੇਢ ਸਾਲ ਹੋ ਗਿਆ।
ਹੋਰ ਵੀ ਕੋਈ ਹੈਗੇ?
ਨਹੀਂ, ਚੌ ਚੌ ਹੀ ਨੇ ਜੀ ਇਕੱਲੇ।
ਕਿੰਨੇ ਕੁ ਤੁਹਾਡੇ ਕੋਲ ਹੈਗੇ ਨੇ?
ਸਾਡੇ ਕੋਲੇ ਇਹ ਤੋਂ ਇਲਾਵਾ ਦੋ ਹੋਰ ਨੇ ਜੀ।
ਜੇ ਲੈਣੇ ਹੋਣ ਤਾਂ ਫਿਰ ਤੁਹਾਡੇ ਕੋਲ ਵੀ?
ਬੱਚੇ ਪਏ ਆ ਜੀ ਇਹਦੇ ਆਪਣੇ ਇਸੇ ਡੌਗ ਦੇ ਦਾ। ਇੱਕ ਮੇਲ ਆ, ਦੋ ਫੀਮੇਲਾਂ ਪਈਆਂ ਨੇ। ਇੱਕ ਫੀਮੇਲ ਤਾਂ ਆਪਣੇ ਕੋਲ ਹੀ ਹੈ, ਇੱਥੇ ਹੀ ਆ।
ਜੀ।
ਹਾਂਜੀ।
ਸਰ, ਤੁਹਾਡਾ ਕਿੱਥੇ ਸੰਪਰਕ ਕਰੀਏ, ਗੱਲ ਕਰੀਏ?
ਮਲੇਰਕੋਟਲਾ ਜੀ ਹੁਣ ਤਾਂ ਆਪਣਾ ਸ਼ਹਿਰ, ਬਾਕੀ ਕਨੈਕਟ ਨੰਬਰ ਦੱਸ ਦਿੰਦਾ ਤੁਹਾਨੂੰ, ਬਾਹਠ ਅੱਠ ਬੱਤੀ ਪੰਜਾਹ ਤਿੰਨ ਸੌ ਗਿਆਰਾਂ।
ਕੀ ਨਾਮ ਹੈ ਤੁਹਾਡਾ?
ਕੀ ਕਰਨੇ ਸ਼ੁਰੂ ਕਰ।
ਕਿ-
ਮੇਰਾ ਨਾਮ ਅਜੇ ਹੈ ਜੀ ਤੇ ਨਾਲ ਮੇਰੇ ਅਮਨ ਜੀ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਮੋਗਾ ਸ਼ਹਿਰ ਤੋਂ ਆਏ ਹਾਂ ਜੀ।
ਇੱਥੇ ਕਿੱਥੇ ਆਏ ਹੋ?
ਇੱਥੇ ਬਠਿੰਡਾ ਸ਼ੋਅ ਤੇ ਆਏ ਹੋਏ ਜੀ।
ਡੌਗ ਸ਼ੋਅ ਲੱਗਿਆ ਹੋਇਆ?
ਡੌਗ ਸ਼ੋਅ ਲੱਗਿਆ ਹੋਇਆ ਜੀ।
ਕਿੰਨੇ ਕਿੱਥੇ ਡੌਗ ਕਿਸ ਤਰ੍ਹਾਂ ਦੇ ਇੱਥੇ ਬਰੀਡ ਹੈ? ਕਿੰਨੀ
ਡੌਗ ਬਹੁਤ ਵਧੀਆ ਵਧੀਆ ਆਏ ਹੋਏ ਜੀ ਇੱਥੇ ਜੀ।
ਤੁਹਾਡੇ ਕੋਲ ਇੱਥੇ ਕਿਹੜੀ ਬਰੀਡ ਹੈ?
ਸਾਡੇ ਕੋਲ ਪਮੇਰੀਅਨ ਹੁੰਦਾ ਜੀ।
ਕਿਸ ਤਰ੍ਹਾਂ ਦੇਖ ਰੇਖ ਕਰਦੇ ਫਿਰ ਇਹਨਾਂ ਦੀ?
ਦੇਖ ਰੇਖ ਜੀ ਦੇਖੋ, ਡੌਗ ਦੀ ਬੱਚਿਆਂ ਵਾਂਗੂ ਹੀ ਕਰਨੀ ਪੈਂਦੀ ਹੈ ਜੀ ਦੇਖ ਰੇਖ। ਜਿਵੇਂ ਜੇ ਡੌਗ ਰੱਖ ਲਿਆ, ਐ ਨਹੀਂ ਹੈਗਾ ਵੀ ਕਿਸ ਕੋਈ ਵੀ ਕਸਟਮਰ ਲੈ ਜਾਂਦੇ ਸੀ, ਉਹਨਾਂ ਨੂੰ ਵੀ ਸਮਝਾਉਂਦੇ ਆ ਵੀ ਇਹਨੂੰ ਲੈ ਕੇ ਜਾਣਾ ਤਾਂ ਇਹਨੂੰ ਤਰੀਕੇ ਨਾਲ ਰੱਖਣਾ ਪੈਣਾ, ਫੇਰ ਹੀ ਫਾਇਦਾ ਵਾ ਲੈ ਆਉਂਦਾ ਜੀ।
ਇਹ ਜਿਹੜਾ ਖਾਣ ਪੀਣ ਦਾ ਫਿਰ ਕਿਸ
ਖਾਣ ਪੀਣ ਦੇਖੋ ਜੀ, ਸਾਰੀ ਚੀਜ਼ ਚੱਲਦੀ, ਪੈਡੀਗਰੀ ਫੀਡ ਆਉਂਦੀ ਆ, ਰਾਇਲ ਕੈਨਨ ਆਉਂਦੀ ਆ। ਹਰ ਇੱਕ ਬੰਦੇ ਕਸਟਮਰ ਦਾ ਹੁੰਦਾ ਵੀ ਜਿਹੜੀ ਫੀਡ ਪਾ ਸਕਦਾ ਉਹ ਪਾਉਂਦੇ ਆ। ਚਿਕਨ ਪਾ ਰਹੇ ਆ, ਐਗ ਪਾ ਰਹੇ ਆ, ਸਾਰਾ ਕੁਝ ਖਾ ਰਹੇ ਜੀ।
ਜੀ ਜੀ
ਫਰੂਟ ਵਗੈਰਾ ਵੀ ਖਾ ਲੈਂਦੇ ਜੀ ਡੌਗ।
ਅਹ ਕਿੰਨੇ ਚਿਰ ਤੋਂ ਕਰ ਰੱਖਦੇ ਹੋ?
ਮੈਨੂੰ ਅੱਠ ਸਾਲ ਹੋ ਚੱਲੇ ਜੀ ਕੰਮ ਕਰਦੇ ਨੂੰ ਪੌਮ ਦੇ ਵਿੱਚ।
ਜੀ ਜੀ ਕਿਹੜੀ ਕਿਹੜੀ ਜਗ੍ਹਾ ਤੇ ਘੁੰਮ ਕੇ ਆਏ ਫਿਰ ਤੁਸੀਂ?
ਮੈਂ ਛੱਡੀ ਕੋਈ ਨਹੀਂ ਜਗ੍ਹਾ ਜੀ ਪੌਮ ਦੇ ਵਿੱਚ ਜੀ।
ਤੁਸੀਂ ਸਰ ਅੱਜ ਅੱਜ ਤੋਂ ਸ਼ੋਅ ਦੇ ਵਿੱਚ ਆਏ ਹੋ, ਅੱਜ ਸ਼ੋਅ 'ਚ ਆਏ ਹੋ, ਇਸ ਤੋਂ ਪਹਿਲਾਂ ਇਹਨਾਂ ਨੇ ਕੋਈ ਨਾਮ ਨਹੀਂ ਦਿੱਤੇ?
ਅੱਜ ਵੀ ਸ਼ੋਅ ਦੇ ਵਿੱਚ ਇੱਥੇ। ਇਹ ਦੋ ਸਾਲ ਹੋ ਚੱਲੇ ਜੀ, ਇਸੇ ਇੱਥੇ ਵਿਨ ਕੀਤਾ ਹੋਇਆ ਪਿਛਲੇ ਸਾਲ ਵੀ ਨਾ, ਸੈਕਿੰਡ ਆਇਆ ਹੋਇਆ ਸੀ ਡੌਗ।
ਕਿੰਨੀ ਉਮਰ ਹੈ ਜੀ ਇਹਨਾਂ ਦੇ ਬੱਚਿਆਂ ਦੀ?
ਇਹਦੀ ਦੋ ਇਅਰ ਹੋ ਗਈ ਜੀ।
ਕਿੰਨੇ ਕਿੰਨੇ ਮਿਲ ਜਾਂਦਾ ਜੀ, ਗੱਲ ਕਰੀਏ ਇਹ?
ਇਹ ਡਿਪੈਂਡ ਕਰਦਾ ਕੁਆਲਿਟੀ ਤੇ, ਡਿਪੈਂਡ ਕਰਦਾ ਕਸਟਮਰ ਤੇ, ਕਸਟਮਰ ਕਿਹੋ ਜਿਹਾ ਵਾ। ਬੱਚਾ ਵੀਹ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਬੱਚਾ ਸੱਤਰ ਅੱਸੀ ਲੱਖ ਸਾਰੇ ਮਿਲ ਜਾਂਦੇ ਆਪਣੇ ਕੋਲ। ਲੱਖ ਲੱਖ ਦਾ ਬੱਚਾ ਵੀ ਹੈਗਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜੇ ਸ਼ਰਮਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਇਹ ਜਲੰਧਰ ਤੋਂ ਜੀ।
ਕਿਹੜਾ ਡੌਗ ਲੈ ਕੇ ਆਏ ਹੋ?
ਆਪਣੇ ਕੋਲ ਤਿੰਨ ਡੌਗ ਆ ਜੀ, ਗੋਲਡਨ ਰਿਟਰੀਵਰ ਆ, ਬੀਗਲ ਆ ਤੇ ਲੈਬਰਾਡੋਰ ਆ।
ਅਹ ਖਾਣ ਪੀਣ ਦਾ ਕੀ ਹੁੰਦਾ ਫਿਰ ਇਹਨਾਂ ਦਾ?
ਖਾਣ ਪੀਣ ਡੌਗ ਦੇ ਜਿਹੜਾ ਡੌਗ ਫੂਡ ਦਿੰਦੇ ਆ, ਘਰ ਦਾ ਫੂਡ ਦਿੰਦੇ ਆ ਜੀ, ਬਸ ਐਕਸਰਸਾਈਜ਼ ਆ, ਇਹ ਕੁਛ ਹੈ।
ਜੀ।
ਰਾਤ ਨੂੰ ਚਿਕਨ ਹੁੰਦੇ, ਐਗ ਹੁੰਦਾ ਆ।
ਐਕਸਰਸਾਈਜ਼ ਕਿਸ ਤਰ੍ਹਾਂ ਦੀ ਕਰੋ?
ਐਕਸਰਸਾਈਜ਼ ਰਨਿੰਗ ਹੁੰਦੀ ਇਹਨਾਂ ਦੀ, ਗਰਾਊਂਡ ਦੀ ਪ੍ਰੈਕਟਿਸ ਹੁੰਦੀ ਆ ਬਸ।
ਕਿੰਨੇ ਦੇਰ ਤੋਂ ਕਰਦੇ ਆ ਰਹੇ ਹੋ ਫਿਰ ਤੁਸੀਂ?
ਮੈਨੂੰ ਤਾਂ ਥੋੜਾ ਟਾਈਮ ਹੋਇਆ, ਸਾਡੇ ਵੱਡੇ ਭਾਜੀ ਆ, ਕਰਨ ਭਾਜੀ ਆਏ ਨਾਲ। ਕਰਨ ਭਾਈ ਤੇ ਆਪਾਂ ਬਹੁਤ ਛੋਟੇ ਛੋਟੇ ਉਦੋਂ ਦੇਖਦੇ ਇਹਨਾਂ ਨੂੰ। ਕਰਨ ਭਾਈ ਕਾਫੀ ਦੇਰ ਤੋਂ ਇੱਕ ਲਾਈਨ ਦੇ ਵਿੱਚ ਆ ਤੇ ਕਰਨ ਭਾਈ ਦੇ ਅੰਡਰ ਹੀ ਆਪਾਂ ਬਸ ਨਾਲ ਸ਼ੁਰੂ ਹੋ ਗਏ ਬਸ ਇਹਨਾਂ ਦੇ ਨਾਲ, ਤੇ ਮੈਨੂੰ ਵੀ ਪੰਜ ਸਾਲ ਹੋ ਗਏ ਕਮ ਸੇ ਕਮ ਇਸ ਲਾਈਨ ਦੇ ਵਿੱਚ।
ਜੀ ਜੀ ਸ਼ੌਕ ਵੀ ਰੱਖਦੇ ਹੋ ਤੇ ਨਾਲ ਨਾਲ ਫਿਰ ਬਿਜ਼ਨਸ ਵੀ ਹੈ।
ਬਿਜ਼ਨਸ ਵੀ ਹੈ, ਸ਼ੌਂਕ ਵੀ ਹੈ, ਦੋਨੋਂ ਚੀਜ਼ਾਂ ਜੀ।
ਜੀ ਜੀ
ਤੇ ਸ਼ੌਂਕ ਤੇ ਜ਼ਿਆਦਾ, ਬਿਜ਼ਨਸ ਤੇ ਚਲੋ ਆਪਾਂ ਇੰਨਾ ਨਹੀਂ ਕਰਦੇ, ਪਰ ਸਾਨੂੰ ਡੌਗ ਸ਼ੋਜ਼ ਦਾ ਸ਼ੌਂਕ ਹੈ, ਸ਼ੋਜ਼ ਖੇਡਦੇ ਆਪਾਂ ਆਲ ਓਵਰ ਇੰਡੀਆ ਦੇ ਵਿੱਚ ਸਾਰੇ।
ਅਹ ਕਿੰਨੇ ਕੁ ਹੈਗੇ ਫਿਰ ਆਪਣੇ ਕੋਲੇ?
ਮੇਰੇ ਕੋਲ ਛੇ ਡੌਗ ਨੇ ਜੀ।
ਜੀ ਜੀ।
ਛੇ ਡੌਗ ਨੇ, ਲੈਬਰਾਡੋਰ ਤੇ ਰਿਟਰੀਵਰ ਜ਼ਿਆਦਾ ਕਰਦੇ ਆਪਾਂ ਜੀ।
ਲਿਆ।
ਉਹ ਇਹੋ ਜਿਹਾ ਵਾ ਜਿਹੜਾ ਤੂੰ ਮੈਂ ਭੇਜਿਆ ਸੀ ਪਲੱਸ ਪੱਪੀ ਦਾ, ਉਹਦੇ ਨਾਲ ਦਾ ਲੱਗਦਾ ਥੋੜਾ ਜਿਹਾ, ਪਰ ਉਹ ਉਹ ਸੀ ਥੋੜਾ ਜਿਹਾ।
ਇਹਦੇ ਹੁਣ ਕੋਟ ਆਉਣ ਲੱਗਿਆ ਘਰੋਂ ਨਹੀਂ ਉਹਨੂੰ ਦੂਰਾ ਪਾਇਆ ਹੋਇਆ ਕੱਲ ਕਹਿ ਰਿਹਾ ਉਹਨਾਂ ਨੂੰ ਲਿਆਉਣਾ ਭੈਣ ਚੋਦ ਤੇਰਾ ਵੀ ਗੱਡੀ
ਗੱਡੀ 'ਚ ਪਿਆ, ਮੈਂ ਕਿਹਾ ਚੱਲ ਲੈ ਜਾਂਦੇ ਹਾਂ, ਗੱਡੀ 'ਚ ਰੱਖਤਾ ਆਪਾਂ ਕੱਢਿਆ ਨਹੀਂ।
ਇਹ ਸਾਲਾ ਬਹਿ ਗਿਆ ਥੱਲੇ ਵਿੱਚ ਕੁੱਤਾ ਕੋਈ ਬੈਠਾ?
ਕਿਹੜਾ? ਬੈਠਾ ਨਹੀਂ, ਉਹ ਆਹ ਕਟਿੰਗ ਹੋਈ ਵੀ ਆ ਘਾਹ ਦੀ, ਉਹ ਪੈਰਾਂ ਨਾਲ ਲੱਗ ਕੇ ਆਉਂਦਾ।
ਤੂੰ ਕਿੱਥੇ ਲਾਈ ਗੱਡੀ? ਲਿਆ ਦਿਖਾ। ਲਿਆ ਇੱਥੇ ਕਿਹੜਾ ਮੌਸਮ ਇੰਨਾ ਵੀ।
ਖੜਾ ਹੋਏ।
ਉਹ ਮੰਨਦਾ ਨਹੀਂ, ਉਹ ਪਾਉਣ ਨਹੀਂ ਦਿੰਦਾ।
ਇੱਧਰ ਸਹੀ ਹੈ ਨਾ?
ਉਹ ਮੰਨਦਾ ਨਹੀਂ, ਉਹ ਪਾਉਣ ਨਹੀਂ ਦਿੰਦਾ।